ਸਾਲ ਹੋ ਗਿਆ ਤਾਂ ਸਾਡਾ ਬੱਚਾ ਬਾਗੀ ਹਸਪੀਟਲ ਵਿੱਚ ਡਿਊਟੀ ਕਰ ਰਿਹਾ ਸੀ। ਬੱਚੇ ਦਾ ਰਿਕਾਰਡ ਬਿਲਕੁਲ ਸਹੀ ਸੀਗਾ। ਸੁਬਾਹ ਉਹਨੇ ਅੱਜ ਮੰਮੀ ਨਾਲ ਗਿਆਰਾਂ ਵਜੇ ਗੱਲ ਕੀਤੀ ਹੈ। ਚਾਰ ਵਜੇ ਬੱਚੇ ਨੇ ਪਾਰਟੀ ਇੰਜੋਏ ਕੀਤੀ ਹੈ, ਬਰਥਡੇ ਪਾਰਟੀ। ਉਸ ਤੋਂ ਬਾਅਦ ਰਾਤ ਅੱਠ ਵਜੇ ਫੋਨ ਆ ਗਿਆ ਜੀ ਤੁਹਾਡੇ ਬੱਚੇ ਨੇ ਸੁਸਾਈਡ ਕਰ ਲਿਆ।
ਪ੍ਰਸ਼ਾਸਨ ਮੁਰਦਾਬਾਦ, ਬਾਗੀ ਹਸਪਤਾਲ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਹੈ।
ਹਾਂਜੀ ਹਾਂਜੀ।
ਮੈਂ ਨਵਨੀਤ ਕੌਰ ਦੀ ਮੰਮਾ ਹਾਂ। ਮੇਰਾ ਬੱਚਾ ਦੋ ਸਾਲ ਉੱਥੇ ਕੰਮ ਕਰਦਾ ਰਿਹਾ।
ਕਿੱਥੇ ਗਾ?
ਬਾਗੀ ਹਸਪੀਟਲ, ਅਨਿਲ ਬਾਗੀ। ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ। ਮੇਰੇ ਬੱਚੇ ਨੂੰ ਇਹਨਾਂ ਨੇ ਮਰਿਆ ਦੇਤਾ। ਮੈਨੂੰ ਮੇਰੇ ਨਾਲ ਪੌਣੇ ਗਿਆਰਾਂ ਮੇਰੇ ਬੱਚੇ ਨੇ ਗੱਲ ਕੀਤੀ ਆ। ਮੇਰੇ ਬੱਚੇ ਨੂੰ ਇਹ ਇਲਜ਼ਾਮ ਲਾ- ਲਾ ਰਹੇ ਆ, ਸਾਰਾ ਕੁਝ ਗਲਤ ਕਹਿ ਰਹੇ ਆ ਬੱਚੇ ਨੂੰ।
ਕਾਹਦੇ ਇਲਜ਼ਾਮ? ਕੌਣ ਕਹਿ ਰਿਹਾ?
ਜਨਮ ਦਿਨ ਮਨਾਇਆ, ਸੁਸਾਈਡ ਕੀਤਾ ਕਹਿੰਦੇ, ਬਲਕਿ ਉੱਥੋਂ ਕੁਝ ਨਹੀਂ ਲੱਗਾ ਪੁ- ਲੱਭਾ ਪੁਲਿਸ ਵਾਲਿਆਂ ਨੂੰ ਵੀ। ਮੇਰੇ ਬੱਚੇ ਨੂੰ ਕੋਈ ਕੋਈ ਦੇਣ ਖਾ, ਕੋਈ ਸਬੂਤ ਦੇਣ ਮੈਨੂੰ ਵੀ ਮੇਰੇ ਬੱਚੇ ਨੇ ਆਪ ਆਤਮ ਹੱਤਿਆ ਕੀਤੀ ਹੈ। ਇਹ ਫੈਸ- ਆਤਮ ਹੱਤਿਆ ਕਹਿ ਕੇ ਤੇ ਕੰਮ ਜਲੀਲ ਕਰਨ ਡਏ ਮੇਰੇ ਬੱਚਿਆਂ ਨੂੰ।
ਪੁਲਿਸ ਵਾਲਿਆਂ ਕੋਲ ਜਾਂਦੇ, ਪੁਲਿਸ ਵਾਲੇ ਜਲੀਲ ਕਰਦੇ, ਕੋਈ ਸੁਣਵਾਈ ਨਹੀਂ ਕਰਦੇ।
ਹੁਣ ਅੱਜ ਤੁਸੀਂ ਧਰਨਾ ਲਗਾਇਆ?
ਤੇ ਬੱਚੇ ਇਨਸਾਫ ਲਈ ਲਵਾ ਰਹੇ ਹਾਂ ਅਸੀਂ।
ਕਿਹੜਾ ਰੋਡ?
ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ। ਡੇਢ ਡੇਢ ਮਹੀਨਾ ਹੋ ਗਿਆ ਸਾਨੂੰ।
ਕਿਹੜਾ ਰੋਡ ਜਾਮ ਕੀਤਾ?
ਇੱਕ ਹਾਂਜੀ, ਇਹ ਫਾਜ਼ਿਲਕਾ ਵਾਲਾ, ਫਿਰੋਜ਼ਪੁਰ ਫਾਜ਼ਿਲਕਾ।
ਇਹ ਕਿਹੜਾ ਰੋਡ ਜਾਮ ਕੀਤਾ, ਕਿੱਥੇ ਲਾਇਆ? ਠੀਕ। ਹੁਣ ਇਨਸਾਫ ਦੀ ਮੰਗ?
ਇਨਸਾਫ ਦੀ ਮੰਗ ਚਾਹੀਦੀ ਸਾਨੂੰ। ਪੁਲਿਸ ਵਾਲੇ ਕਹਿੰਦੇ ਅਸੀਂ ਰੱਦ ਕਰ ਦਾਂਗੇ ਤੁਹਾਡਾ ਕੇਸ, ਕਰ ਦੇਣ।
ਸੀਸੀ ਕੈਮਰੇ ਡਿਲੀਟ ਆ ਉੱਥੋਂ ਦੇ,
ਹੂੰ ਹੂੰ।
ਸੀ ਸਾਰਾ ਕੁਝ ਉੱਥੇ ਸਬੂਤ, ਇਹਨਾਂ ਨੂੰ ਸਭ ਕੁਝ ਪਤਾ ਹੈ, ਪਰ ਇਹ ਉਸ ਕੰਮ ਤੇ ਅ, ਕੋਈ ਨਹੀਂ ਕਰਦੇ ਪਏ।
ਸੈਂਪਲ ਨਹੀਂ ਭੇਜਿਆ ਗਿਆ, ਇੱਕ ਮਹੀਨਾ ਸੈਂਪਲ ਨਹੀਂ ਭੇਜਿਆ ਗਿਆ।
ਕੋਈ ਸੈਂਪਲ ਨਹੀਂ ਭੇਜਦੇ, ਨਾ ਫੋ- ਫੋਨ ਭੇਜਿਆ, ਨਾ ਮੇਰੇ ਬੱਚੇ ਦੇ ਪਾਰਟਸ ਵੀ ਨਹੀਂ ਭੇਜੇ ਗਏ ਇਹਨਾਂ ਨੇ। ਇੱਕ ਮਹੀਨਾ ਲਾਤਾ ਇਹਨਾਂ ਨੇ।
ਪੋਸਟਮਾਰਟਮ ਦੀ ਰਿਪੋਰਟ ਨਹੀਂ,
ਕਿਉਂ? ਮੇਰੇ ਬੱਚੇ ਦਾ ਐਡਾ ਕੀ ਗੁਨਾਹ ਸੀਗਾ? ਮੇਰਾ ਬੱਚਾ ਡਿਊਟੀ ਕਰ ਰਿਹਾ ਸੀ, ਸੇਵਾ ਕਰ ਰਿਹਾ ਸੀ। ਮੇਰਾ ਨਹੀਂ ਸੀ ਇਸ ਟਾਈਮ, ਉਹਨਾਂ ਦਾ ਸੀਗਾ। ਜਿੰਨਾ ਚਿਰ ਮੇਰਾ ਬੱਚਾ ਡਿਊਟੀ ਕਰਦਾ ਸੀ, ਉਸ ਟਾਈਮ ਉਹਨਾਂ ਦਾ ਸੀਗਾ। ਇਹਨਾਂ ਨੇ ਮੇਰੇ ਬੱਚੇ ਨੂੰ ਮਰਿਆ ਫੜਾਤਾ। ਕਿਉਂ? ਮੇਰੇ ਬ- ਇਹਨਾਂ ਨਾ ਕੋਈ ਅਫਸੋਸ ਕਰਨਾ ਹੈ।
ਕਿੰਨੇ ਚਿਰ ਤੋਂ ਨੌਕਰੀ ਕਰਦੇ ਸੀ?
ਦੋ ਸਾਲ ਹੋ ਗਏ ਉਹਨਾਂ ਨੂੰ।
ਕਦੇ ਕੋਈ ਸ਼ਿਕਾਇਤ ਉਹਨਾਂ ਕੀਤੀ?
ਨਾ ਕੋਈ ਸ਼ਿਕਾਇਤ ਨਹੀਂ। ਮੇਰਾ ਬੱਚਾ ਹੱਸਦਾ ਖੇਡਦਾ ਕੰਮ ਕਰਦਾ ਸੀ ਉੱਥੇ, ਕੋਈ ਨਹੀਂ ਸੀ, ਸਭ ਜਾਣਦੇ ਸੀ ਉੱਥੇ ਹੈ।
ਹੁਣ ਤਾਂ
ਸਾਨੂੰ ਦੱਸਦੇ ਵੀ ਤੁਹਾਡਾ ਬੱਚਾ
ਉਹ ਬੰਦਾ ਗੱਡੀਆਂ ਲੰਘਾਈ ਜਾਂਦਾ ਪੁਲਿਸ ਵਾਲਾ, ਵੇਖੋ ਆਹ ਕੋਈ ਧੱਕਾ ਨਹੀਂ, ਇਹ ਬੰਦਾ
ਅੱਜ ਤੋਂ ਪਹਿਲਾਂ ਕੋਈ ਧਰਨਾ ਲਾਇਆ ਸੀ ਉਹਨੇ?
ਨਾ, ਪਹਿਲੀ ਵਾਰੀ,
ਸਰਾਸਰ ਧੱਕਾ ਕਰਨ ਡਿਆ। ਇਸੇ ਤਰ੍ਹਾਂ ਸਾਡੇ ਨਾਲ ਪਹਿਲਾਂ ਧੱਕਾ ਹੋ ਗਿਆ।
ਪਹਿਲੀ ਵਾਰੀ ਲਾਇਆ ਸੀ। ਉਹ ਵੀ ਪਹਿਲਾਂ ਪੁਲਿਸ ਵਾਲਿਆਂ ਦੇ ਖ- ਅਸੀਂ ਖਿਲਾਫ ਨਹੀਂ ਸੀਗੇ।
ਇਹ ਆਪ ਗੱਡੀਆਂ ਲੰਘਾਉਣ ਡਿਆ।
ਇਹਨਾਂ ਨੇ ਸਾਨੂੰ ਆਹ ਮਜਬੂਰ ਕੀਤਾ ਪੁਲਿਸ ਵਾਲਿਆਂ ਨੇ, ਡੀਐਸਪੀ ਨੇ, ਸੁਖਵਿੰਦਰ ਸਿੰਘ ਨੇ।
ਸਾਡੀ ਕੁੜੀ ਕੀ ਹੈ, ਜੀਰੀ ਕਰ ਦੂਗਾ।
ਬੱਚੇ ਦਾ ਰਿਕਾਰਡ ਸਹੀ ਸੀ, ਬੱਚੇ ਦੀ ਹੁਣੇ ਪ੍ਰਮੋਸ਼ਨ ਕੀਤੀ ਸੀ ਉਹਨਾਂ ਨੇ।
ਬੱਚੇ ਦਾ ਰਿਕਾਰਡ ਸਹੀ ਸੀਗਾ।
ਇਨਸਾਫ ਲੈਣ ਲਈ ਹੁਣ ਤੁਸੀਂ ਬੈਠੇ ਹੋ।
ਇਨਸਾਫ ਲਈ ਹੈ ਸਾਡਾ ਸਾਰਾ ਪਿੰਡ, ਸਾਡੇ ਮੇਰੇ ਭੈਣ ਭਰਾ ਸਭ ਇਨਸਾਫ ਮੰਗ।
ਜੇ ਪੁਲਿਸ ਫਿਰ ਵੀ ਨਹੀਂ ਇਨਸਾਫ ਦਿੰਦੀ ਤੇ ਫਿਰ ਅਗਲਾ ਕਦਮ ਕੀ?
ਪੁਲਿਸ ਪੁਲਿਸ ਕਹਿ ਰਹੀ ਆ ਇਹ ਧਰਨਾ ਨਹੀਂ ਚੁੱਕਿਆ ਜਾਊਗਾ, ਓਨਾ ਚਿਰ ਨਹੀਂ ਚੁੱਕਿਆ ਜਾਊਗਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ, ਧਰਨਾ ਲਾਇਆ, ਕਿਸ ਕਰਕੇ ਲਾਇਆ ਜੀ?
ਇਹ ਬੇਟੀ ਦਾ ਮਰਡਰ ਹੋ ਗਿਆ ਸੱਤ ਤਰੀਕ ਨੂੰ ਜੀ ਬਾਗੀ ਹਸਪੀਟਲ ਦੇ ਵਿੱਚ।
ਕੀ ਕਰਦੇ ਸੀ?
ਅਹ ਬਤੌਰ ਨਰਸ ਦਾ ਡਿਊਟੀ ਕਰਦੀ ਸੀ।
ਨਰਸਿੰਗ ਡਿਊਟੀ ਕਰਦੀ ਸੀ ਜਾਂ ਟ੍ਰੇਨਿੰਗ ਕਰਦੀ?
ਡਿਊਟੀ ਕਰਦੀ ਸੀ।
ਡਿਊਟੀ ਕਰਦੀ। ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਮੈਸੇਜ ਆਇਆ ਜਦੋਂ ਕਤਲ ਹੋਇਆ ਸੀ?
ਸਾਨੂੰ ਸਾਢੇ ਕੁ ਅੱਠ ਵਜੇ ਮੈਸੇਜ ਆਇਆ ਵੀ ਕੁੜੀ ਨੂੰ ਔਖੇ ਔਖੇ ਸਾਹ ਆ ਰਹੇ ਆ ਤੇ ਉਹ ਡੈਡ ਸੀ ਜਾਂਦਿਆਂ ਨੂੰ ਸਾਡੇ।
ਹਾਂ ਹਾਂ। ਕੀ ਲੜਕੀ ਦੀ ਤੁਹਾਡੇ ਨਾਲ ਪਹਿਲਾਂ ਗੱਲ ਵੀ ਹੋਈ ਸੀਗੀ?
ਪਹਿਲਾਂ ਗਿਆਰਾਂ ਵਜੇ ਉਹਦੀ ਮੰਮੀ ਨਾਲ ਗੱਲ ਹੋਈ, ਉਹ ਠੀਕ ਠਾਕ ਜੀ। ਫਿਰ ਉਹਦੇ ਬ੍ਰਦਰ ਨਾਲ ਵੀ ਗੱਲ ਹੋਈ ਜੀ, ਠੀਕ ਠਾਕ।
ਤੇ ਕਿਸ ਤਰ੍ਹਾਂ ਦਾ ਸੁਨੇਹਾ ਆਇਆ ਮਤਲਬ ਬਾਅਦ 'ਚ?
ਸਾਨੂੰ ਤਾਂ ਮ- ਮਰੀ ਦਾ ਹੀ ਆਇਆ ਜੀ ਸਾਨੂੰ।
ਕੀ ਤੁਹਾਨੂੰ ਕੀ ਸ਼ੱਕ ਹੋਇਆ?
ਸਾਨੂੰ ਮਰਡਰ ਕੀਤਾ ਗਿਆ ਜੀ।
ਕਤਲ ਕੀਤਾ ਗਿਆ?
ਹਾਂਜੀ, ਕਤਲ ਕੀਤਾ ਗਿਆ।
ਕੀ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ?
ਕੋਈ ਇਨਸਾਫ ਨਹੀਂ ਮਿਲਿਆ ਜੀ। ਦੋ ਮਹੀਨੇ ਹੋ ਗਏ ਆ, ਕੋਈ ਇਨਸਾਫ ਨਹੀਂ। ਸਾਨੂੰ ਬੁਲਾ ਕੇ ਦਫ਼ਤਰ ਇੱਧਰ ਉੱਧਰ ਦੀਆਂ ਲਾ ਕੇ ਸਾਡੇ ਤੇ ਬਲੈਕਮੇਲ ਕਰਦਾ ਸਾਨੂੰ।
ਦੋ ਮਹੀਨੇ ਹੋ ਗਏ ਇਨਸਾਫ ਲੈਣ ਲਈ ਤੜਫ ਰਹੇ।
ਹਾਂਜੀ, ਆ ਸੱਤ ਅਪ੍ਰੈਲ ਦੀ ਗੱਲ ਹੈ ਜੀ। ਉਸ ਤੋਂ ਬਾਅਦ ਕੋਈ ਇਨਸਾਫ ਨਹੀਂ ਮਿਲਿਆ, ਨਾ ਮੋਬਾਈਲ ਦੀਆਂ ਡਿਟੇਲਾਂ ਕਢਾ ਰਹੇ, ਨਾ ਕੁਝ ਕਰਾ ਰਹੇ ਆ।
ਅੱਛਾ।
ਫਿਰ ਉਹ ਜਿਹੜਾ ਜਿਸ ਤਰ੍ਹਾਂ ਕੇ ਵਿਤਕਰਾ ਰਿਪੋਰਟ ਹੁੰਦੀ ਆ, ਉਹ ਵੀ ਇਹਨਾਂ ਸਤਾਈ ਅਠਾਈ ਦਿਨ ਬਾਅਦ ਭੇਜੀ ਆ ਜੀ।
ਤੇ ਢਿੱਲੀ ਕਾਰਗੁਜ਼ਾਰੀ ਕਿਉਂ ਚੱਲ ਰਹੀ, ਕੀ ਕਾਰਨ ਹੈ?
ਉਧਰੋਂ ਪੈਸੇ ਖਾਦੇ ਇਹਨਾਂ ਨੇ, ਬਾਗੀ ਦਾ ਨਾਮ ਚੱਲਦਾ ਜੀ, ਅਸੀਂ ਗਰੀਬ ਬੰਦੇ ਆ।
ਕੀ ਦਬਾਅ ਪੈ ਰਿਹਾ ਉਹਦੇ ਤੇ?
ਦਬਾਅ ਬਾਗੀ ਦਾ ਪੈ ਰਿਹਾ ਜੀ, ਉਹਦਾ ਨਾਮ ਚੱਲ ਰਿਹਾ ਤੇ ਪੈਸੇ ਦਾ ਦਬਾਅ। ਅਸੀਂ ਸੌ ਰੁਪਈਆ ਨਹੀਂ ਲਾਉਣਾ, ਉਹ ਲੱਖਾਂ ਰੁਪਈਆ ਲਾ ਸਕਦਾ ਜੀ।
ਜੇ ਇਨਸਾਫ ਲੈਣ ਲਈ ਤੁਸੀਂ
ਇੱਥੇ ਇਨਸਾਫ ਲੈਣ ਲਈ ਬੈਠੇ ਆ ਜੀ।
ਨਾ ਮਿਲਿਆ ਤਾਂ ਅਗਲਾ ਕਦਮ ਕੀ ਹੈ?
ਅਗਲਾ ਕਦਮ ਫਿਰ ਹੋਰ ਇਸ ਤੋਂ ਸਖਤ ਚੁੱਕਿਆ ਜਾਊਗਾ ਜੀ। ਟੈਂਟ ਲਾ ਰਹੇ।
ਠੀਕ। ਹੁਣ ਪੁਲਿਸ ਨੇ ਕੋਈ ਵਿਸ਼ਵਾਸ ਦਿੱਤਾ ਤੁਹਾਨੂੰ ਆ ਕੇ ਕੋਈ?
ਕੋਈ ਕੋਈ ਵਿਸ਼ਵਾਸ ਨਹੀਂ ਜੀ, ਆਉਂਦੇ ਆ ਜੀ, ਤੁਸੀਂ ਕਿਉਂ ਬੈਠੇ ਜੀ, ਬਸ ਉਲਟਾ ਸਾਡੇ ਤੇ ਦਬਾਅ ਪਾ ਰਹੇ ਆ ਜੀ।
ਕੋਈ ਵਿਸ਼ਵਾਸ ਨਹੀਂ। ਠੀਕ। ਇਨਸਾਫ ਮਿਲਣਾ ਚਾਹੀਦਾ ਤੁਹਾਨੂੰ?
ਇਨਸਾਫ ਤਾਂ ਚਾਹੀਦਾ ਜੀ। ਅਸੀਂ ਫਿਰ ਪੱਕੇ ਟੈਂਟ ਲਾਤੇ ਆ ਜੀ, ਫਿਰ ਉਵੇਂ ਲਾ ਕੇ ਬੈਠ ਬੈਠਾਂਗੇ ਜੀ।
ਜਿੰਨੀ ਦੇਰ ਇਨਸਾਫ ਨਾ ਮਿਲਿਆ ਬੈਠਣਾ ਪਊ। ਕੀ ਨਾਮ ਹੈ?
ਮੇਰਾ ਨਾਮ ਰਵੀ ਹੈ ਜੀ।
ਰਵੀ, ਲੜਕੀ ਕਿੰਨੀ ਉਮਰ ਸੀ, ਕਿਸ ਤਰ੍ਹਾਂ?
ਲੜਕੀ ਅਠਾਈ ਉਨੱਤੀ ਸਾਲ ਦੀ ਉਮਰ ਦੀ ਸੀ।
ਕੀ ਕਰਦੀ ਸੀ ਉੱਥੇ?
ਨਰਸਿੰਗ ਜੌਬ ਕਰਦੀ ਸੀ ਉੱਥੇ ਨੀਲ ਬਾਗੀ ਦੇ।
ਜੌਬ ਕਰਦੀ। ਕਿੰਨੀ ਦੇਰ ਤੋਂ ਉੱਥੇ ਜੌਬ ਕਰ ਰਹੀ ਸੀ?
ਇਹਨੂੰ ਘੱਟੋ ਘੱਟ ਦੋ ਸਾਲ ਹੋ ਗਏ ਆ ਜੀ ਜੌਬ ਕਰਦੇ।
ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਸੀ?
ਹਾਂਜੀ ਹਾਂਜੀ, ਗੱਲਬਾਤ ਹੁੰਦੀ। ਸਵੇਰ ਮੇਰੀ ਗੱਲ ਹੋਈ ਸੀ ਜੀ ਇਹਦੇ ਨਾਲ। ਇਹਦੀ ਜੌਬ ਸੈਲਰੀ ਵਧੀ ਸੀ, ਇਹਨੇ ਮੈਨੂੰ ਦੱਸਿਆ। ਅਗਲੇ ਦਿਨ ਪਾਰਟੀ ਕਰਨ ਜਾਣਾ ਸੀ, ਪਰ ਸ਼ਾਮ ਨੂੰ ਸਾਨੂੰ ਫੋਨ ਆਇਆ ਬਾਗੀ ਹਸਪੀਟਲ ਚੋਂ ਮੇਰੀ ਸਿਸਟਰ ਦਾ, ਤੇ ਉਹਨਾਂ ਨੇ ਦੱਸਿਆ ਵੀ ਇਹਦੀ ਐਕਸਪਾਇਰ ਹੋ ਗਈ ਆ।
ਹੂੰ ਹੂੰ। ਭੈਣ ਸੀ ਤੁਹਾਡੀ?
ਹਾਂਜੀ, ਮੇਰੀ ਸਿਸਟਰ ਸੀ ਜੀ।
ਕਿੰਨੀਆਂ ਭੈਣਾਂ?
ਮੇਰੀਆਂ ਦੋ ਸਿਸਟਰ ਨੇ ਜੀ।
ਅੱਛਾ, ਇਹ ਵੱਡੀ ਹੈ?
ਇਹ ਛੋਟੀ, ਸਭ ਤੋਂ ਛੋਟੀ ਹੈ ਜੀ।
ਅੱਛਾ, ਹੁਣ ਇਨਸਾਫ ਲੈਣ ਲਈ ਤੁਸੀਂ ਕਿਸ ਤਰ੍ਹਾਂ?
ਇਨਸਾਫ ਲੈਣ ਲਈ ਅਸੀਂ ਧਰਨਾ ਲਾਇਆ ਹੋਇਆ ਵਾ। ਸਾਡਾ ਇਨਸਾਫ, ਸਾਡੀ ਮੰਗ ਪੱਤਰ ਪੂਰੇ ਕੀਤੇ ਜਾਣ, ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਤਿੰਨ ਸੌ ਦੋ ਦਾ ਪਰਚਾ ਕੱਟਿਆ ਜਾਵੇ।
ਕਿੰਨੇ ਦਿਨ ਬੀਤ ਗਏ ਨੇ ਇਸ ਗੱਲ ਨੂੰ?
ਇਸ ਗੱਲ ਨੂੰ ਦੋ ਡੇਢ ਮਹੀਨਾ ਹੋ ਚੱਲਿਆ ਜੀ।
ਤੁਹਾਨੂੰ ਕੀ ਮਤਲਬ ਕਤਲ ਕੀ ਹੋਇਆ, ਕੀ ਲੜਕੀ ਨਾਲ?
ਹਾਂਜੀ, ਹੋਇਆ ਇਹ ਜੀ ਕਿ ਕਤਲ ਕੀਤਾ ਗਿਆ ਜੀ ਬਾਗੀ ਹਸਪੀਟਲ 'ਚ ਜੀ।
ਠੀਕ।
ਜਿਸ ਦਿਨ ਰੂਮ 'ਚੋਂ ਗਏ, ਐਸਐਚਓ ਨਾਲ ਸੀ, ਸਾਨੂੰ ਕੁਛ ਬਰਾਮਦ ਨਹੀਂ ਹੋਇਆ। ਉਲਟਾ ਸਾਡੀ ਕੁੜੀ ਨੂੰ ਇਹ ਬਦਨਾਮ ਕਰ ਰਿਹਾ ਜੀ ਬਾਗੀ ਵਾਲੇ।
ਕੀ ਕਹਿ ਰਹੇ ਨੇ?
ਉਸ ਦਿਨ ਦੀ ਇੱਕ ਇਹਨਾਂ ਨੇ ਕੈਮਰੇ ਵਾਲੀਆਂ ਵੀਡੀਓ ਡਿਲੀਟ ਕੀਤੀਆਂ ਹੋਈਆਂ ਜੀ ਬਾਗੀ ਹਸਪੀਟਲ ਨੇ ਜੀ, ਸਾਨੂੰ ਉਹ ਵੀ ਨਹੀਂ ਅਜੇ ਤੱਕ ਦਿੱਤੀਆਂ ਜੀ।
ਹੂੰ ਹੂੰ। ਕੀ ਕਹਿ ਰਹੇ ਨੇ?
ਕਹਿੰਦੇ ਡਿਲੀਟ ਹੋ ਗਈਆਂ ਜੀ। ਕਲਿੱਪਸ ਬਣਾਈਆਂ ਹੋਈਆਂ, ਕਲਿੱਪਸ ਨਹੀਂ, ਸਾਨੂੰ ਫੁੱਲ ਵੀਡੀਓ ਚਾਹੀਦੀ ਹੈ ਜੀ ਉਸ ਦਿਨ ਦੀ।
ਹੂੰ।
ਤੇ ਹੁਣ ਤੁਹਾਨੂੰ
ਇੱਕ ਸਾ ਇਹਨਾਂ ਨੇ ਸਾਡੀ ਕੋਈ ਇਨਕੁਆਇਰੀ ਨਹੀਂ ਕੀਤੀ ਪੁਲਿਸ ਨੇ। ਸਾਡਾ ਮੋਬਾਈਲ ਵਗੈਰਾ ਕੁਛ ਨਹੀਂ ਅਜੇ ਤੱਕ ਇਹਨਾਂ ਕੋਲ ਭੇਜਿਆ ਹੋਇਆ ਫੋਰੈਂਸਿਕ ਲੈਬ ਚ ਜੀ। ਡੇਲੀ ਲਾਰਾ, ਇੱਕ ਦੋ ਦਿਨ, ਇੱਕ ਦੋ ਦਿਨ ਕਰਕੇ ਅਜੇ ਤੱਕ ਨਹੀਂ ਭੇਜਿਆ ਜੀ।
ਹੁਣ ਇਨਸਾਫ ਦੀ ਮੰਗ ਕਰ ਰਹੇ ਹੋ?
ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ ਜੀ।
ਮੈਂ ਨਵਨੀਤ ਕੌਰ ਦੀ ਚਾਚੀ ਹਾਂ ਜੀ।
ਕੀ ਨਾਮ ਤੁਹਾਡਾ? ਕੀ ਲੱਗਦੀ ਸੀ ਲੜਕੀ ਤੁਹਾਡੀ?
ਮੈਂ ਨਵਨੀਤ ਕੌਰ ਦੀ ਚਾਚੀ ਹਾਂ।
ਹਾਂਜੀ ਹਾਂਜੀ ਅੱਜ ਤੁਸੀਂ ਬੈਠੇ ਧਰਨੇ ਦੇ, ਕੀ ਮੰਗਾਂ ਨੇ ਤੁਹਾਡੀ?
ਅਸੀਂ ਸਿਰਫ ਇਨਸਾਫ ਦੀ ਮੰਗ ਕਰ ਰਹੇ ਹਾਂ। ਦੋ ਸਾਲ ਹੋ ਗਿਆ ਸਾਡਾ ਬੱਚਾ ਬਾਗੀ ਹਸਪੀਟਲ ਵਿੱਚ ਡਿਊਟੀ ਕਰ ਰਿਹਾ ਸੀ। ਬੱਚੇ ਦਾ ਰਿਕਾਰਡ ਬਿਲਕੁਲ ਸਹੀ ਸੀਗਾ। ਸੁਬਾਹ ਉਹਨੇ ਆਪਣੀ ਮੰਮੀ ਨਾਲ ਗਿਆਰਾਂ ਵਜੇ ਗੱਲ ਕੀਤੀ ਹੈ। ਚਾਰ ਵਜੇ ਬੱਚੇ ਨੇ ਪਾਰਟੀ ਇੰਜੋਏ ਕੀਤੀ ਹੈ, ਬਰਥਡੇ ਪਾਰਟੀ ਸੀ। ਉਸ ਤੋਂ ਬਾਅਦ ਰਾਤ ਅੱਠ ਵਜੇ ਫੋਨ ਆ ਗਿਆ ਜੀ ਤੁਹਾਡੇ ਬੱਚੇ ਨੇ ਸੁਸਾਈਡ ਕਰ ਲਿਆ। ਸਾਨੂੰ ਕੋਈ ਰੀਜਨ ਨਹੀਂ ਦਿੱਤਾ ਗਿਆ, ਕੁਛ ਨਹੀਂ ਦਿੱਤਾ ਗਿਆ ਗਾ। ਜਦੋਂ ਉੱਥੇ ਗਏ ਆ, ਸੀਸੀ ਕੈਮਰੇ ਡਿਲੀਟ ਸੀਗੇ, ਉੱਥੋਂ ਦੀਆਂ ਫੋਟੋ ਫੋਟੋਜ਼
ਨਾ ਨਾ ਉਥੋਂ ਕੁਝ
ਕਿਹੜੇ
ਵੀ ਡਿਲੀਟ।
ਮਿਲਿਆ ਸਾਨੂੰ।
ਹਸਪੀਟਲ ਦੀ?
ਬਾਗੀ ਹਸਪੀਟਲ, ਅਨਿਲ ਬਾਗੀ ਹਸਪੀਟਲ ਫਿਰੋਜ਼ਪੁਰ, ਉੱਥੋਂ ਦੀਆਂ ਫੋਟੋਜ਼ ਡਿਲੀਟ ਸੀ।
ਹੂੰ ਹੂੰ
ਸਾਨੂੰ ਕਹਿ ਰਹੇ ਬੱਚੇ ਨੇ ਸੁਸਾਈਡ ਕੀਤਾ। ਉਸ ਟਾਈਮ ਪੁਲਿਸ ਨੂੰ ਉੱਥੇ ਕੋਈ ਪ੍ਰੂਫ ਨਹੀਂ ਮਿਲਿਆਗਾ। ਤੀਜੇ ਦਿਨ ਉਹਨਾਂ ਨੂੰ ਇੰਜੈਕਸ਼ਨ ਮਿਲਿਆ।
ਤੀਜੇ ਦਿਨ ਦਿੱਤੀ।
ਇੰਜੈਕਸ਼ਨ ਉਹ ਮਿਲਿਆ ਜਦੋਂ ਆਪਾਂ ਸਰਜਰੀਅਨ ਕਰਦੇ ਆ ਬੱਚੇ ਨੂੰ, ਆਪਾਂ ਬੋਡੀ ਨੂੰ ਸੁੰਨ ਕਰਨ ਲਈ ਲਾਉਂਦੇ ਹਾਂ। ਇਹਨੇ ਬੱਚੇ ਨੇ ਉਹ ਲਾਇਆ।
ਸੁੰਨ ਕਰਕੇ ਮਾਰਿਆ ਗਿਆ? ਸੁੰਨ ਕਰਕੇ ਮਾਰਿਆ ਗਿਆ?
ਹਾਂਜੀ, ਬੱਚੇ ਨੂੰ ਸੁੰਨ ਕਰਕੇ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਆ ਵੀ ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ।
ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਣਾ।
ਉਨੀ ਦੇਰ ਅਸੀਂ ਇੱਥੋਂ ਉੱਠਾਂਗੇ ਨਹੀਂ। ਪੁਲਿਸ ਪ੍ਰਸ਼ਾਸਨ ਆ ਰਿਹਾ, ਸਾਨੂੰ ਧਮਕੀਆਂ ਦੇ ਰਿਹਾ, ਤੁਹਾਡਾ ਪਰਚਾ ਰੱਦ ਕਰ ਦਾਂਗੇ ਤੇ ਤੁਸੀਂ ਉੱਠ ਜਾਓ। ਇੱਥੇ ਧੱਕੇਸ਼ਾਹੀ ਹੋ ਰਹੀ ਹੈ, ਰੋਡ ਖੋਲ ਰਹੇ ਆ। ਅਸੀਂ ਨਹੀਂ ਇੱਥੋਂ ਉੱਠਾਂਗੇ, ਸਾਨੂੰ ਇਨਸਾਫ ਚਾਹੀਦਾ। ਅਨਿਲ ਬਾਗੀ।